क्या हाल है? इसको बबलू फोटोग्राफर का डाल दे।
ਤਾਂ ਬੀਤੀ ਦੇਰ ਤੋਂ ਲਗਾਤਾਰ ਬਾਰਿਸ਼ ਹੋ ਰਹੀ ਹੈ, ਜਿਸ ਦੇ ਕਾਰਨ ਜਲੰਧਰ ਸ਼ਹਿਰ ਪੂਰਾ ਜਲਥਲ ਹੋਇਆ ਪਿਆ। ਜਲੰਧਰ ਦੀਆਂ ਸੜਕਾਂ ਤੇ ਖੜਿਆ ਹੋਇਆ ਪਾਣੀ ਕਈ ਕਈ ਫੁੱਟ ਤੱਕ ਤੁਹਾਨੂੰ ਜ਼ਰੂਰ ਦਿਖਾਈ ਦਿੰਦਾ ਹੋਵੇਗਾ। ਔਰ ਜੇਕਰ ਗੱਲ ਕੀਤੀ ਜਾਵੇ ਲੋਕਾਂ ਦੇ ਘਰਾਂ ਦੀ, ਤਾਂ ਘਰਾਂ ਦੇ ਵਿੱਚ ਵੀ ਪਾਣੀ ਵੜ ਚੁੱਕਿਆ, ਬੇਸਮੈਂਟਾਂ ਭਰ ਚੁੱਕੀਆਂ ਨੇ, ਪੂਰਾ ਸ਼ਹਿਰ ਹੈ ਜਿਹੜਾ ਇਸ ਵੇਲੇ ਡੁੱਬਿਆ ਹੋਇਆ ਨਜ਼ਰ ਆ ਰਿਹਾ। ਮੌਕੇ ਦੀਆਂ ਤੁਹਾਨੂੰ ਤਸਵੀਰਾਂ ਜ਼ਰੂਰ ਦਿਖਾ ਦਿੰਨੇ ਆ। ਦਰਅਸਲ ਬੀਤੇ ਦਿਨੀ ਲਗਾਤਾਰ ਤੇਜ਼ ਬਾਰਿਸ਼ ਹੋਈ ਸੀ ਔਰ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਹੋ ਰਹੀ ਬਾਰਿਸ਼ ਨੂੰ ਦੇਖਦੇ ਹੋਏ ਅਮ, ਜਿਹੜੀ ਕਹਿ ਸਕਦੇ ਆ ਮੂਸਲਾਧਾਰ ਬਾਰਿਸ਼ ਹੋਈ ਹੈ, ਯਾਨੀ ਕਿ ਮੀਂਹ ਪਿਆ ਲਗਾਤਾਰ ਕਿੰਨੇ ਘੰਟੇ, ਜਿਸ ਤੋਂ ਬਾਅਦ ਪੰਜ ਤੋਂ ਛੇ ਫੁੱਟ ਪਾਣੀ ਹੈ ਜਿਹੜਾ ਸ਼ਹਿਰ ਦੇ ਵਿੱਚ ਭਰ ਚੁੱਕਿਆ ਹੈ। ਔਰ ਜੇ ਗੱਲ ਕੀਤੀ ਜਾਵੇ ਹੇਠਲੇ ਖੇਤਰਾਂ ਦੀ ਅ, ਤਾਂ ਲੋਕਾਂ ਦੇ ਘਰਾਂ ਦੇ ਵਿੱਚ ਵੀ ਪਾਣੀ ਭਰ ਚੁੱਕਿਆ ਹੈ। ਸਾਰਾ ਡਰੇਨ ਸਿਸਟਮ ਹੈ ਜਿਹੜਾ ਉਹ ਬਲੌਕ ਹੋ ਚੁੱਕਿਆ ਹੈ। ਹਾਲਾਂਕਿ ਇਸ ਬਾਰਿਸ਼ ਦੇ ਨਾਲ ਤਾਪਮਾਨ ਦੇ ਵਿੱਚ ਵੀ ਕਾਫੀ ਜ਼ਿਆਦਾ ਗਿਰਾਵਟ ਦਰਜ ਕੀਤੀ ਗਈ ਹੈ, ਲੇਕਿਨ ਜੇ ਗੱਲ ਕੀਤੀ ਜਾਵੇ ਅ, ਸ਼ਹਿਰ ਦੇ ਪੌਸ਼ ਏਰੀਏ ਦੀ ਅ, ਤਾਂ ਜਲ ਹੈ ਜਿਹੜਾ ਜਾਣੀ ਜਲਥਲ ਹੋਇਆ ਪਿਆ, ਸਾਰਾ ਪੌਸ਼ ਏਰੀਆ ਹੈ ਔਰ ਕਈ ਖੇਤਰਾਂ ਦੇ ਵਿੱਚ ਅ, ਘਰ ਦੀਆਂ ਛੱਤਾਂ ਦੇ ਉੱਤੇ ਪਾਣੀ ਵੀ ਟਪਕਣ ਲੱਗਿਆ। ਤਾਂ ਖਬਰ ਲਿਖੇ ਜਾਣ ਤੱਕ ਬਾਰਿਸ਼ ਹਜੇ ਤੱਕ ਵੀ ਜਾਰੀ ਹੈ। ਤਾਂ ਦੱਸਦੇ ਕਿ ਅੱਸੀ ਸਾਲਾਂ ਪੁਰਾਣੀ ਬਿਲਡਿੰਗ ਹੈ ਜਿਹੜੀ ਢਹਿ ਢੇਰੀ ਹੋ ਜਾਂਦੀ ਹੈ। ਹਾਲਾਂਕਿ ਇਸ ਘਟਨਾ ਦੇ ਨਾਲ ਕਿਸੇ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਫਿਲਹਾਲ ਤੁਹਾਨੂੰ ਤਸਵੀਰਾਂ ਜਲੰਧਰ ਦੀਆਂ ਦਿਖਾ ਦਿੰਦੇ ਹਾਂ ਕਿ ਜਲੰਧਰ ਸ਼ਹਿਰ ਇਸ ਵੇਲੇ ਪੂਰਾ ਜਲਥਲ ਹੋਇਆ ਪਿਆ। ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਭਰ ਚੁੱਕਿਆ ਹੈ, ਬੇਸਮੈਂਟਾਂ ਭਰ ਚੁੱਕੀਆਂ ਨੇ ਔਰ ਲੋਕਾਂ ਨੂੰ ਕਾਫੀ ਜ਼ਿਆਦਾ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ। ਆਖਿਰਕਾਰ ਕੁਦਰਤ ਦੀ ਮਾਰ ਕਦੋਂ ਤੱਕ ਇਹਨਾਂ ਲੋਕਾਂ ਨੂੰ ਝੱਲਣੀ ਪਏਗੀ? ਦੂਜੇ ਪਾਸੇ ਨਗਰ ਨਿਗਮ ਦੀ ਅਣਗਹਿਲੀ, ਜੋ ਕਿ ਡਰੇਨ ਸਿਸਟਮ ਸਹੀ ਤਰੀਕੇ ਦੇ ਨਾਲ ਕੰਮ ਨਹੀਂ ਕਰ ਰਿਹਾ, ਔਰ ਦੂਜੇ ਪਾਸੇ ਕੁਦਰਤ ਦੀ ਮਾਰ, ਦੋਹਾਂ ਨੇ ਆਮ ਲੋਕਾਂ ਦੇ ਉੱਤੇ ਆਪਣਾ ਕਹਿਰ ਬਰਸਾਇਆ।